ਇਸ ਵੇਲੇ ਦੀ ਇੱਕ ਸਭ ਤੋਂ ਵੱਡੀ ਖਬਰ ਹੋਰ ਆ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਚੁੱਕੀ ਹੈ। ਜਗਜੀਤ ਸਿੰਘ ਡੱਲੇਵਾਲ ਵਲੰਟਰਲੀ ਹਸਪਤਾਲ 'ਚ ਭਰਤੀ ਹੋਏ ਸੀ, ਆਪਣੀ ਇੱਛਾ ਦੇ ਨਾਲ ਹਸਪਤਾਲ 'ਚ ਭਰਤੀ ਹੋਏ ਸੀ। ਬਰਨਾਲਾ 'ਚ ਮਹਾਪੰਚਾਇਤ ਦੌਰਾਨ ਡੱਲੇਵਾਲ ਪਹੁੰਚੇ ਸੀ। ਬਰਨਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਉਣਾ ਪਿਆ। ਜਗਜੀਤ ਸਿੰਘ ਡੱਲੇਵਾਲ ਉਹ ਕਿਸਾਨ ਲੀਡਰ ਹੈ ਜਿਹੜਾ ਖਨੌਰੀ ਤੇ ਬੈਠਾ ਹੋਇਆ ਸੀ, ਤੁਹਾਡੇ ਯਾਦ ਹੋਏਗਾ ਖਨੌਰੀ ਸ਼ੰਭੂ ਮੋਰਚਾ। ਖਬਰ ਆ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਚੁੱਕੀ ਹੈ, ਹਾਲਾਤ ਨਾਸਾਜ਼ ਬਣੇ ਹੋਏ ਨੇ। ਬਰਨਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰ ਸਿਹਤ ਸੰਬੰਧੀ ਮੁਆਇਨਾ ਕਰ ਰਹੇ ਨੇ। ਡੱਲੇਵਾਲ ਨੂੰ ਲੈ ਕੇ ਵੱਡੀਆਂ ਚਰਚਾ ਸੀ, ਇੱਕ ਵੱਡੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਰਹੇ। ਬਰਨਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਐਡਮਿਟ ਕਰਵਾਇਆ ਗਿਆ ਹੈ। ਜਾਣਕਾਰੀ ਦੀ ਸਾਂਝ ਪਾਉਣਗੇ। ਦਵਿੰਦਰ, ਕੀ ਕੁਝ ਜਾਣਕਾਰੀ ਹੈ, ਡਾਕਟਰ ਕੀ ਕੁਝ ਕਹਿ ਰਹੇ ਨੇ?
ਬਿਲਕੁਲ ਕ੍ਰਿਸ਼ਨ, ਜੇ ਗੱਲ ਕਰੀਏ ਤਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਸੀ, 132 ਦਿਨਾਂ ਦੇ ਜਿਹੜੇ ਮਰਨ ਵਰਤ ਤੋਂ ਬਾਅਦ ਉਹਨਾਂ ਨੇ ਦੁਬਾਰਾ ਜਿਹੜਾ ਸੰਘਰਸ਼ ਦਾ ਰਾਹ ਫੜਿਆ ਸੀ, ਜਿਹਦੇ ਤਹਿਤ ਜੇ ਗੱਲ ਕਰੀਏ ਤਾਂ ਅੱਜ ਬਰਨਾਲਾ ਦੇ ਕਸਬਾ ਧਨੌਲਾ ਅਨਾਜ ਮੰਡੀ ਦੇ ਵਿੱਚ ਇੱਕ ਮਹਾਪੰਚਾਇਤ ਰੱਖੀ ਗਈ ਸੀ। ਤਕਰੀਬਨ 4 ਜ਼ਿਲ੍ਹੇ ਸੀ ਜਿਹੜੇ ਉੱਥੋਂ ਦੇ ਜਿਹੜੇ ਕਿਸਾਨ ਸੀ ਅੱਜ ਇਕੱਠੇ ਹੋਏ ਸੀਗੇ ਤੇ ਖੰਨਾ ਅੰਡਰ ਟ੍ਰੀਟਮੈਂਟ ਚੈੱਕਅਪ ਤੋਂ ਬਾਅਦ ਜ਼ਰੂਰ ਉਹਨਾਂ ਨੇ ਫੈਸਲਾ ਲਿਆ ਸੀ ਵੀ ਮੈਂ ਬਰਨਾਲਾ ਜਿਹੜਾ ਧਨੌਲਾ ਕਸਬਾ ਮਹਾਪੰਚਾਇਤ ਹੋ ਰਹੀ ਹੈ ਉਸ ਮਹਾਪੰਚਾਇਤ ਦੇ ਵਿੱਚ ਸ਼ਾਮਿਲ ਜ਼ਰੂਰ ਹੋਊਂਗਾ, ਪਰ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਵਿਗੜਦੀ ਨਜ਼ਰ ਆਈ। ਤਾਂ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਤੋਂ ਪਤਾ ਚੱਲਿਆ ਕਿ ਉਹਨਾਂ ਦੇ ਪੇਟ ਦੇ ਵਿੱਚ ਜਿਹੜਾ ਹਲਕਾ ਹਲਕਾ ਦਰਦ ਮਹਿਸੂਸ ਹੋ ਰਿਹਾ ਸੀ, ਕਿਉਂਕਿ ਡਾਕਟਰਾਂ ਨੇ ਜ਼ਰੂਰ ਕਿਹਾ ਸੀ ਵੀ ਉਹਨਾਂ ਨੂੰ 2-2 ਘੰਟਿਆਂ ਬਾਅਦ ਕੁਛ ਨਾ ਕੁਛ ਲਿਕੁਇਡ ਹੈ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਸਟੇਬਲ ਰਹੇ। ਪਰ ਸਫ਼ਰ ਦੌਰਾਨ ਔਰ ਜਦੋਂ ਇਹ ਧਨੌਲਾ ਪਹੁੰਚਦੇ ਨੇ ਉਹਨਾਂ ਦੇ ਪੇਟ 'ਚ ਦਰਦ ਹੋ ਰਿਹਾ ਸੀ ਔਰ ਪੇਟ ਦਰਦ ਤੋਂ ਬਾਅਦ ਉਹਨਾਂ ਦੀ ਹਾਲਤ ਵਿਗੜੀ ਹੈ ਔਰ ਉਹਨਾਂ ਨੂੰ ਉੱਥੋਂ ਇਮੀਡੀਏਟ ਅੰਡਰ ਟ੍ਰੀਟਮੈਂਟ ਵਾਸਤੇ ਪਹਿਲਾਂ ਕੋਸ਼ਿਸ਼ ਸੀ ਵੀ ਕਿਤੇ ਰਾਮਪੁਰਾ ਜਾਂ ਬਠਿੰਡਾ ਸਾਈਡ ਲਿਜਾਇਆ ਜਾਏਗਾ, ਪਰ ਹਾਲਤ ਜ਼ਿਆਦਾ ਗੰਭੀਰ ਸੀਗੀ ਤਾਂ ਉਹਨਾਂ ਨੂੰ ਬਰਨਾਲਾ ਦੀ ਇੱਕ ਪ੍ਰਾਈਵੇਟ ਹਸਪੀਟਲ BMC ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਇਸ ਵੇਲੇ ਐਡਮਿਟ ਨੇ ਔਰ ਉਹਨਾਂ ਦੀ ਜਿਹੜੀ ਹਾਲਤ ਹੈ, ਕਿਉਂਕਿ ਅਸੀਂ ਹੁਣੀ ਕੁਝ ਸਮਾਂ ਪਹਿਲਾਂ ਉਹਨਾਂ ਨੂੰ ਮਿਲ ਕੇ ਆਏ ਹਾਂ ਤਾਂ ਉਹਨਾਂ ਦੀ ਜਿਹੜੀ ਹਾਲਤ ਉਹ ਬੋਲਣ ਦੀ ਪੋਜੀਸ਼ਨ 'ਚ ਨਹੀਂ ਸੀ।
ਠੀਕ ਹੈ,
ਡਾਕਟਰਾਂ ਨੇ ਵੀ ਫਿਲਹਾਲ ਹਜੇ ਕੋਈ ਵੀ ਸਾਨੂੰ ਮੀਡੀਆ ਸਾਹਮਣੇ ਬਿਆਨ ਨਹੀਂ ਦਿੱਤਾ ਹੈ, ਪਰ ਜਿਹੜੇ ਕਿਸਾਨ ਨੇਤਾ ਸੀਗੇ ਉਹਨਾਂ ਨਾਲ ਸਾਡੀ ਜ਼ਰੂਰ ਗੱਲ ਹੋਈ ਹੈ। ਉਹਨਾਂ ਦਾ ਇਹ ਕਹਿਣਾ ਵੀ ਉਹਨਾਂ ਦੇ ਹਲਕਾ ਜਿਹਾ ਪੇਟ 'ਚ ਦਰਦ ਹੋ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੈ ਜਿਹੜਾ ਉਹ ਨਿੱਜੀ ਹਸਪੀਟਲ ਦੇ ਵਿੱਚ ਜਾਰੀ ਹੈ।
ਤੇ ਜਿਵੇਂ ਕੋਈ ਪੋਜੀਸ਼ਨ ਸੁਧਰਦੀ ਹੈ ਜਾਂ ਉਹ ਬੋਲਣ ਦੇ ਹਾਲਾਤ ਦੇ ਵਿੱਚ ਆਉਂਦੇ ਤਾਂ ਜ਼ਰੂਰ ਗੱਲ ਕਰਨਗੇ।
ਠੀਕ।
ਤਾਂ ਫਿਲਹਾਲ ਅਸੀਂ ਉਹਨਾਂ ਨੂੰ ਮਿਲ ਕੇ ਜ਼ਰੂਰ ਆਏ ਹਾਂ, ਪਰ ਉਹ ਬੋਲਣ ਦੀ ਕਿਸੇ ਵੀ ਹਾਲਤ 'ਚ ਨਹੀਂ ਸੀ। ਅਸੀਂ ਬੋਲਣ ਕੋਸ਼ਿਸ਼ ਵੀ ਕੀਤੀ ਉਹਨਾਂ ਨਾਲ ਗੱਲ ਕਰਨ ਦੀ। ਜੀ ਕ੍ਰਿਸ਼ਨ।
ਠੀਕ ਹੈ ਦਵਿੰਦਰ, ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।